ਤੂੰ ਕਹਿੰਦਾ ਹੁਣ ਵੱਧ ਲਾ ਤੇ।
ਪਤੰਦਰਾ ਹੱਦ ਲਾਤੀ, ਪੰਜਾਬ ਚ ਆ ਕੇ ਸਟਾਰ ਬਣ ਗਿਆ,
ਦੱਸ।
ਪਾਲੀਆਂ ਦਾ ਪ੍ਰਧਾਨ ਬਣਿਆ ਫਿਰਦਾ ਅੱਜ। ਕਮਾਲ ਕਰਤੀ ਬੰਦੇ ਨੇ। ਦੇ ਦੇ ਬੱਕਰੀ, ਦੇ ਦੇ ਬੱਕਰੀ, ਦੇ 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 ਦੇ।
ਬਾਈ ਸਹੀ ਲਾਊਗਾ ਦੇ ਦੇਵਾਂਗੇ ਅਸੀਂ, ਦੇ ਦਾਂਗੇ ਆਪਾਂ ਕਿਹੜੇ
ਓ ਬਾਬਾ ਕਿੱਧਰ ਭੱਗ ਗਿਆ? ਉਰੇ ਤਾਂ ਆ ਜਾ ਵਿੱਚ, ਤੂੰ ਮੈਨੂੰ ਇਕੱਲੇ ਨੂੰ ਕਟਾਵੇਂਗਾ।
ਗੱਲ ਕਰੀ ਜੁਆ
ਉਹ ਟਪਾਰਾਂ ਵਾਲੇ ਵੀ ਹੁੰਦੇ ਨੇ ਵਿੱਚ, ਮੌਕਾ ਸਾਂਭ ਲੈ,
ਇਹ ਤੇ ਬਾਤ ਫਿਰ ਉਹੀ ਤੈਨੂੰ ਵੀ ਪਤਾ ਵਾ। ਹਾਂ, ਉਹ ਆ ਸਰੀਆ ਜੀ ਬੱਕਰੀਆਂ ਤੇ ਕੀ ਲਾ ਕੇ ਗਿਆ ਤੈਨੂੰ ਪਤਾ ਨਾ? ਸਵੇਰੇ ਉਹੀ ਬੰਦੇ ਲਾਏ ਨੇ ਪਿੱਛੇ।
ਬੋਲਣੇ ਨਹੀਂ ਦਿੰਦਾ ਕਿਸੇ ਨੂੰ।
ਮੈਂ ਬੋਲਣਾ ਸੁਣੇਗਾ ਤਾਂ ਹੀ ਤੂੰ। ਉਹ ਪੈਂਤੀ ਹਜ਼ਾਰ ਰੁਪਏ ਲਾਉਂਦਾ, ਪੈਂਤੀ ਹਜ਼ਾਰ ਦੀ ਬੱਕਰੀ ਆ ਉਹ ਐਡੀ ਸਾਰੀ।
ਉਹ ਦੋ ਦੇਖੀਆਂ ਨੇ, ਕਿਹੜੀਆਂ ਦੇਖੀਆਂ ਨੇ ਬਾਬਾ? ਲਵੇ ਹੋ ਕੇ ਅਗਲੇ ਤੋਂ ਮੈਨੂੰ ਕਟਾਵੇਂਗਾ।
ਆਹ ਆਹ ਕੱਢ ਇੱਧਰ ਕੱਢ। ਇੱਕ ਆ ਹੈ ਯਾਰ, ਇੱਕ ਆ ਵਾ।
ਮੈਨੂੰ ਕੀ ਪਤਾ ਅਗਲੇ ਦਾ ਮਾਲ ਕਿਹੜਾ ਬਈ, ਅਗਲਾ ਕਹੂਗਾ ਮੇਰਾ ਮਾਲ ਕਿਉਂ ਦੇਖਦਾ ਤੂੰ?
ਆ ਲੈ। ਨਹੀਂ ਨਹੀਂ ਨਹੀਂ, ਐ ਨਹੀਂ ਯਾਰ ਚਾਚਾ, ਐ ਨਹੀਂ।
ਬਿਨਾਂ ਪੁੱਛੇ ਵੜਨਾ ਨਹੀਂ ਚਾਹੀਦਾ ਅਗਲੇ ਦੇ ਪਸ਼ੂਆਂ 'ਚ।
ਆ ਲੈ ਭਾਈ, ਇੱਧਰ ਦੇਖ, ਹੁਣ ਤੂੰ ਦੇਖ ਲਾ ਭੱਜਦਾ।
ਹਾਂ ਹਾਂ, ਇਹ ਦੇਖੀ ਇਹਨਾਂ ਨੇ।
ਹਾਂ, ਇਹਦੇ ਮਗਰ ਬੱਚਾ ਨੇ ਪਹਿਲੇ ਭਾਂਡਾ ਵੀ ਖੋਲ ਕੇ ਦੇਖ ਕੇ ਕਾਲੇ ਸੂਈ ਦੋਪਹਿਰ ਨੂੰ।
ਉਹ ਤੇਰੀ ਗਰੰਟੀ ਹੈ ਪੁੱਤ, ਗਰੰਟੀ ਹੈ
ਹਾਂ, ਜਿਹੜੀ ਜਿਹੜੀ ਚੀਜ਼ ਆਪਾਂ ਕਹਾਂਗੇ ਉਹ ਚੀਜ਼ ਹੋਊਗਾ ਯਾਰ।
ਤੇਰੀ, ਨਹੀਂ ਕੋਈ ਰੀਸ ਕਰਦਾ। ਸਿੰਘ ਸੂਰਮਾ ਤੂੰ ਤਾਂ,
ਹੁਣ ਪਰ ਇਹ ਹੁਣ ਦੋ ਬੱਕਰੀਆਂ ਦਾ ਇੱਕ ਤੇ ਪੈਸੇ ਦੋ ਬੱਕਰੀਆਂ ਤੇ ਲਾਉਂਦਾ ਦੱਸ।
ਨਹੀਂ ਤੂੰ ਬੰਦਾ ਵੀ ਵਧੀਆ ਹੈ, ਗਰੰਟੀ ਹੈ ਤੇਰੀ। ਆਪਾਂ ਤੇਰੇ ਤਸੱਲੀ ਦਿੰਨੇ ਆ ਵੀ ਬੰਦਾ ਹਰੀ ਗਿਆ ਵਿਚਾਰਾ। ਚਲ ਅਗਲੇ ਦਾ ਮਾਲ ਹੈ ਯਾਰ, ਕੁਛ ਮੰਗੇ ਅਗਲੇ ਦਾ ਮਾਲ ਆ।
ਇੱਧਰ ਵੀ ਦੇਖ ਕੇ ਖੋਲ ਕੇ ਕੱਲ ਦੋਪਹਿਰ ਨੂੰ ਸੂਈ ਹੈ, ਪਾਟ ਵੀ ਦੇ।
ਲਿਆ ਪੁੱਤ ਫੜ ਕੇ,
ਆ
ਦੋ ਮਿੰਟ ਖੜ ਜਾ ਬਾਈ।
ਆ ਦੇਖ, ਇੱਧਰ ਵੀ ਦੇਖ ਲੈ, ਕਾਲੇ ਪਾਸੇ ਦੇਖ ਲੈ।
ਉਹ ਬਾਬਾ ਕਿੱਧਰ ਭੱਗ ਗਿਆ? ਉਰੇ ਤਾਂ ਆ ਜਾ ਵਿੱਚ, ਤੂੰ ਮੈਨੂੰ ਇਕੱਲੇ ਨੂੰ ਕਟਾਵੇਂਗਾ।
ਤੈਨੂੰ ਕਰੀ ਚੁਆ ਦੇ ਬੱਚੇ ਨੇ।
ਲੈ ਅਗਲੇ ਦਾ ਕਹੂ ਮੈਨੂੰ ਕੀ ਲੋੜ ਹੈ ਪੁੱਛਿਆ ਕਿਸੇ ਚਣ ਦੀ।
ਉਹ ਕੋਈ ਨਹੀਂ, ਮੈਂ ਖੜਾ,
ਅੱਛਾ
ਆ ਲੈ ਇੱਥੇ ਰੱਖ ਦੋ ਇੱਥੇ ਪਤਾ
ਮੈਂ ਹੀ ਲੈਣਾ।
ਦੇਖ ਲਈਏ।
ਹਾਂ ਹਾਂ, ਦੇਖ ਲੈ ਯਾਰ, ਦੇਖ ਲੈ ਸਾਰਾ ਕੁਝ ਦੇਖ।
ਆਹਾ,
ਇਹ ਚੌਥੇ ਸੂਏ, ਉਹ ਤੀਜੇ ਸੂਆ।
ਆਏ ਚੌਥੇ ਆ
ਹਾਂ, ਇਹ ਤੀਜਾ ਸੂਗਾ ਆ ਵੀ ਤਿਆਰ ਕਰੀਏ ਦੋ ਚਾਰ ਦਿਨ।
ਕੀ ਕੀ ਦਿੰਦੇ ਨੇ ਬੰਦੇ
ਯਾਰ ਇਹ ਤੇ ਇਹ ਤਾਂ ਪੈਂਤੀ ਪੈਂਤੀ ਹਜ਼ਾਰ ਰੁਪਏ ਲਾਉਂਦਾ। ਉਹਦਾ ਵਾ ਕਿਹਾ ਸੀਗਾ ਮੈਂ ਸੱਠ ਹਜ਼ਾਰ ਰੁਪਏ ਦੇ ਮੈਂ ਕਿਹਾ ਇਹਨੂੰ ਲੈਣ ਤੇ ਪੰਤਾਲੀ ਹਜ਼ਾਰ ਦੀ ਦੇਵਾਂਗੇ।
ਦੋਵਾਂ ਦਾ ਕੀ
ਉਹ ਲਾਵਾ ਤੋਂ ਹਿੱਸਾ ਕੋਈ ਬਣਦਾ ਦੋਵਾਂ ਦਾ।
ਓਏ ਅੱਡੋ ਅੱਡੀ ਕਰ ਲਾ, ਅੱਡੋ ਅੱਡੀ ਲੈਣੀਆਂ ਦੋ ਜਣੇ।
ਸੱਠ ਤੇ ਪੰਤਾਲੀ ਕਿੰਨਾ ਹੋ ਗਿਆ? ਇੱਕ ਘੱਟ ਮੰਗਿਆ ਸੱਤਰ ਲੱਖ ਯਾਰ, ਸਿੱਧੀ ਜੀ ਗੱਲ। ਉਹ ਵੀ ਆਪਾਂ ਲੈਣ ਦੇਣ।
ਆ ਸੂਣ ਵਾਲੀ ਹੈ।
ਹਾਂ, ਉਹ ਸੂਣ ਵਾਲੀ ਆ, ਤਿਆਰ ਖੜੀ ਹੈ ਵੀ ਤਾਂ ਸੁੰਦੀ ਆ ਸੂ ਪਈ ਆ।
ਹੁਣ ਤੂੰ ਸੱਤਰ ਦਿਨ ਦਿੰਦਾ ਨਹੀਂ,
ਸੱਤਰ ਦੀ ਆ ਹੁੰਦਾ ਤੇ ਫਿਰ ਦਿੰਦਾ ਨਹੀਂ। ਦੱਸ, ਤੈਨੂੰ ਵੀ ਪਤਾ ਹੁਣ ਕਿਹੋ ਜਿਹੀਆਂ ਬੱਕਰੀਆਂ ਨੇ।
ਅੱਜ ਗਾਹਕ ਘੱਟ ਹੈ।
ਉਹ ਗਾਹਕ ਦੀ ਤਾਂ ਚੱਲ ਕੋਈ ਨਹੀਂ, ਅੱਜ ਤੇ ਹੁਣ ਗਾਹਕ ਤੇ ਚੱਲ ਮੇਲਾ ਵਾ, ਠੀਕ ਹੈ ਕਿ ਨਹੀਂ? ਘੱਟ ਕਦੀ ਵੱਧ ਤੇ ਕਦੀ ਘੱਟ, ਇਹ ਤਾਂ ਚੱਲਦਾ ਹੀ ਰਹਿਣਾ ਮੇਲਾ ਸਾਦਾ ਹੀ।
ਆਪਾਂ ਤਾਂ ਇੱਕ ਲੈਣੀ ਆ, ਉਹ ਉਹਨੇ ਉਹ ਆ ਗਿਆ। ਤੇਰੀ ਦਾ ਪਟਾਕਾ।
ਚੌਧਰੀ ਹਾਂ ਆਓ,
ਅੱਡੋ ਅੱਡੀ ਕਰ।
ਕੋਈ ਨਹੀਂ ਕੋਈ ਨਹੀਂ ਬਾਬਾ, ਦੋ ਮਿੰਟ ਛੋਟੇ ਭਾਈ, ਤੇਰਾ ਵੀ ਕਰਦੇ ਆ ਕੇਸ।
ਕੋਈ ਨਹੀਂ ਜੀ, ਕੋਈ ਨੀ।
ਉਧਰ ਤੂੰ ਉਧਰ ਦੇਖ ਤੂੰ, ਇਹੀ ਹੈ, ਇਹਨਾਂ ਦੇ ਹੀ ਆ।
ਤੇਰਾ ਇਹ ਉਹ ਤੇਰੇ ਨਾਲ ਦਾ ਹੀ ਹੈ।
ਹੈਲੋ।
ਹੈਂ?
ਉਹ ਬੰਦੇ ਵੀ ਨਾਲ ਦੀ ਆ, ਬੰਦੇ ਵਾਧੂ ਆ।
ਹਾਂ
ਅੱਛਾ
ਹਾਂ,
ਗੱਲ ਸੁਣੋ ਜੀ,
ਬਰਕਾ ਖੋਲ ਕੇ ਦੇਣੀ।
ਉਹ ਵਰਕਿਆ ਇਹਨੂੰ ਬੰਦ ਕਰ।
ਹਾਂ, ਚੱਲ ਮਿਲ ਲੱਗਵਾ ਸੇ ਕੋਈ ਨਹੀਂ।
ਇਹੀ ਹੈ ਨਾ?
ਦੇਖੋ ਜੀ, ਗੱਲ ਸੁਣੋ ਸਰਦਾਰ ਜੀ, ਆ ਬਣਦੀ ਆ ਵੀਡੀਓ, ਕੋਈ ਆਪਾਂ ਉਰੇ ਹੁਣ ਲੜ ਨਹੀਂ ਰਹੇ, ਗੱਲ ਮੇਰੇ ਕਿ ਨਹੀਂ ਧਿਆਨ ਦਿਓ।
ਓਏ ਹਾਂ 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 ਮੈਂ ਦੇਖ ਲਈ।
ਉਹਨੇ ਮੰਗਿਆ ਇੱਕ ਪੰਜ, ਇੱਕ ਲੱਖ ਪੰਜ ਹਜ਼ਾਰ ਦੋਵਾਂ ਦਾ।
ਨਹੀਂ, ਅੱਡ ਅੱਡ ਮੰਗਿਆ ਸੀ। ਅਗਰ ਅੱਡ ਅੱਡ ਲੈਣਾ ਤਾਂ ਫਿਰ ਅੱਡ ਅੱਡ ਕਰ ਦੇ, ਇਹਨਾਂ ਨੂੰ ਵੀ ਸੌਖਾ ਰਹੂ। ਗੱਲ ਸਮਝਿਆ ਕਿ ਨਹੀਂ ਚਾਚਾ? ਮੇਰੀ ਵੀ ਗੱਲ ਤੂੰ ਸੁਣ ਲਈ। ਫਿਰ ਮੁੜ ਕੇ ਉਹ ਨਾ ਇਹ ਵੀ ਫਿਰ ਲੱਗ ਰਿਹਾ ਵੀ ਇਹ ਘੱਟ ਮੁੱਲ ਦੀ ਆ, ਉਹ ਵੱਧ ਮੁੱਲ ਦੀ ਆ। ਇਹ ਵੀ ਤੈਨੂੰ ਦੱਸ ਦੇਵਾਂ, ਸਹੀ ਕਿ ਨਹੀਂ? ਮੁੜ ਕੇ ਇਹ ਵੀ ਫਿਰ ਇਕੱਠਾ ਕਰੇਗਾ, ਉਹ ਕਹੂਗਾ ਫਿਰ ਬਰਾਬਰ ਕਰ ਲਾ। ਅੱਡ ਕਰਨਾ ਅੱਡ ਕਰ ਦੇ।
ਦੋ ਗਾਹਕ ਆ ਬਾਬਾ, ਦੋ ਗਾਹਕ ਆ।
ਇਹ ਦੋ ਗਾਹਕ ਆ ਅੱਡ ਅੱਡ।
ਇੱਕ ਇੱਕ ਲਈ ਆ।
ਹਾਂ, ਮੈਂ ਤਾਂ ਹੀ ਤੈਨੂੰ ਕਹਿੰਦਾ।
ਆਹ ਆਪਾਂ ਲੈਣੀ ਆ।
ਮਹਾ ਕਿਤੇ ਐ ਕਹਿੰਦੇ ਉਹ ਇਕੱਠੀਆਂ ਲੈਣੇ ਆ।
ਨਹੀਂ ਨਹੀਂ, ਇਹ ਇਹਨਾਂ ਤੇ ਮੈਂ ਤੈਨੂੰ ਤਾਂ ਹੀ ਕਹਿੰਦਾ, ਇਹਨਾਂ ਨੇ ਪੈਂਤੀ ਹਜ਼ਾਰ ਰੁਪਏ ਲਾਇਆ।
ਬਾਈ ਗੱਲ ਸੁਣ ਸਰਦਾਰ ਜੀ, ਤੂੰ ਦੋਏ ਅੱਡ ਲੈਣੇ ਆਪਦੀਆਂ?
ਨਹੀਂ ਨਹੀਂ ਨਹੀਂ, ਇਹੀ ਹੈ।
ਇਹ ਤਾਂ ਆਪਾਂ ਨੂੰ ਦਬਾਉਣ ਆਇਆ, ਸਾਂਝਾ ਬੰਦਾ ਦੋ ਜਣੇ ਦਾ ਇਹ।
ਇਹ ਦਵਾਉਣ ਆਇਆ ਸੀ ਜਾਂ ਤੇਰੇ ਵਾਲਾ ਹੀ ਕੰਮ।
ਅੱਛਾ ਅੱਛਾ ਅੱਛਾ,
ਇਧਰੋਂ ਆਹ ਬਾਈ ਨੇ ਲੈਣੀ ਆ, ਇਧਰੋਂ ਆਪਾਂ ਲੈਣੀ ਆ, ਉਹ ਬਾਈ ਨੇ ਆਹ ਬੱਕਰੀ, ਆਹ ਬੱਕਰੀ ਆ, ਉਹ ਬਾਈ ਨੇ ਲੈਣੀ ਆ, ਆਹ ਇਹਨੇ ਲੈਣੀ ਆਪਾਂ ਪਤਾ ਸੂਈ ਵੀ
ਹਾਂ, ਇਹ ਕਹਿੰਦਾ ਹਾਂ। ਤਾਂ ਪਹਿਲਾਂ ਇਹ ਕਰਾ ਕੇ ਤੂੰ ਕਿਹੜੀ ਲੈਣੀ ਹੈ? ਇਹ ਕਰਾ।
ਚੱਲ ਇਹਨੂੰ ਛੱਡ ਦਨੇ, ਪਹਿਲਾਂ ਤੇਰੇ ਵਾਲੀ ਦਾ ਕਰਾਉਣੇ ਆ।
ਹਾਂ ਹਾਂ, ਪਹਿਲੇ ਇਹ ਇੱਕ ਦਾ ਕਰਾ ਦੇ।
ਉਹ ਰਮਜਾਨ ਕਾਨੂੰ ਕਰਦਾ ਕਿਸੇ ਦੀ ਜਾਨ, ਹੋ ਜਾ ਸਤਾਨ,
ਹਾਂ ਜੀ। ਜਾਨ ਕੱਢਦੇ ਨਹੀਂ ਆਪਾਂ ਤਾਂ ਕਿਸੇ ਦਾ, ਤੇਰੇ ਸਾਹਮਣੇ ਹੀ ਹੈ। ਆਪਾਂ ਤਾਂ ਚੀਜ਼ਾਂ ਤੇ ਚੀਜ਼ਾਂ ਤੇ ਹੀ ਫਿਰ ਤੈਨੂੰ ਫਿਰ ਮੰਗਦੇ।
ਬੱਕਰੀ ਦੇਣ ਵਾਲਾ ਕੰਮ ਕਰ। ਚੀਜ਼ਾਂ ਤਾਂ ਕੋਈ ਨਹੀਂ, ਪ੍ਰਮਾਤਮਾ ਦੇ ਉੱਤੇ ਪਤਾ ਕਿੰਨੀਆਂ ਕੁ ਚੰਗੀਆਂ ਨੇ।
ਹਾਂ, ਫਿਰ ਉਹੀ ਗੱਲ, ਹਾਂ ਉਹੀ ਗੱਲ ਫਿਰਦੇ ਆ ਫਿਰਦੇ ਆ, ਫਿਰ ਮੈਂ ਉਹੀ ਗੱਲ ਕਹਿੰਦਾ।
ਕਿੰਨੇ ਮੰਗੇ ਨੇ ਇਹਦੇ?
ਮੈਂ ਇਹਨਾਂ ਕੋਲ ਲੈਂਦਾ ਪੰਤਾਲੀ ਹਜ਼ਾਰ ਦੀ ਦਵਾ।
ਅੱਛਾ, ਤੂੰ ਲਾ ਛੋਟੇ ਭਾਈ, ਕੀ ਲਾਇਆ ਜੀ ਤੁਸੀਂ ਨੇ?
ਹਾਂ, ਇਹਨਾਂ ਨੇ ਪੈਂਤੀ ਲਾਇਆ, ਪੈਂਤੀ ਲਾਇਆ,
ਪੈਂਤੀ ਲਾ ਜਮਾ ਖੀਰ ਲਾਤਾ ਜੀ, ਜਾਵੜੇ ਲਾ ਵੱਧ ਲਾਉ।
ਪੈਂਤੀ ਹਜ਼ਾਰ ਲਾਇਆ ਯਾਰ, ਤੈਨੂੰ ਦੱਸਿਆ ਲੈ। ਚਲ ਉਹ ਤਾਂ ਕੋਈ ਗੱਲ ਨਹੀਂ, ਆਪਾਂ ਕਿਹੜਾ ਅਸੀਂ ਕਿਹੜੇ ਫੜਾਏ।
ਪਰ ਪੈਸੇ ਤਾਂ ਲਾਤੇ ਬਹੁਤ ਬੰਦਿਆਂ ਨੇ, ਤੂੰ ਤੇਰੀ ਮਰਜ਼ੀ ਹੈ ਰਮਜਾਨ, ਮੌਕਾ ਸਾਂਭ ਲੈ।
ਹਾਂ ਚੱਲ ਕੋਈ ਨਹੀਂ, ਹਾਂ ਨਹੀਂ ਚੱਲ ਕੋਈ ਗੱਲ ਨਹੀਂ, ਇਹ ਤੋਂ ਵੀ ਵੱਧ ਲੱਗ ਗਿਆ। ਚਲੋ ਕੋਈ ਨਹੀਂ, ਤੁਹਾਡਾ ਨਹੀਂ ਚੱਲਦਾ, ਆਪਾਂ ਨੂੰ ਕੋਈ ਧੱਕਾ ਨਹੀਂ, ਸਾਡਾ ਤਾਂ ਲੱਗਿਆ ਹੋਇਆ।
ਚਲ ਮੈਂ ਤਾਂ ਹੁਣ ਬੁਲਾ ਕੇ ਲਿਆ, ਮੈਨੂੰ ਤਾਂ ਪਤਾ ਨਹੀਂ ਵੀ ਲੱਗਿਆ ਕਿ ਨਾ ਲੱਗਿਆ ਭਾਈ, ਮੈਨੂੰ ਤਾਂ ਪਤਾ ਵੀ ਨਹੀਂ ਕਿਸੇ ਗੱਲ ਦਾ, ਮੈਂ ਤਾਂ ਉੱਧਰੇ ਬੈਠਾ ਸੀ।
ਅਸੀਂ ਕਿਹੜਾ ਤੁਹਾਨੂੰ, ਹਾਂ ਅਸੀਂ ਕਿਹੜਾ ਫਿਰ ਦੇਣਾ ਹੁੰਦਾ ਤਾਂ ਫਿਰ ਤਾਂ ਜਦ ਹੀ ਸਵੇਰ ਦਾ ਹੀ ਦੇ ਦਿੰਦਾ। ਗੱਲ ਸਹੀ ਕਿ ਨਹੀਂ ਹੈਗੀ? ਨਹੀਂ ਹੂੰ
ਬਚੇ ਕਹੇ ਨੇ ਇਹਦੇ ਥੱਲੇ?
ਇੱਕ ਬੱਚੇ ਆ, ਪੱਠ ਹੈ ਮਗਰ ਪੂਰੇ, ਉਹ ਵੀ ਪੱਠ ਸਿਰੇ ਦੀ ਹੈ।
ਇੱਕ ਆ ਜੀ।
ਮੁੱਲ ਤਾਂ ਬਹੁਤ ਲਾਤਾ ਸੀ ਬੰਦੇ ਨੇ, ਮਾੜੀ ਮੋਟੀ ਕਸਰ ਮੈਂ ਕੱਢ ਦਾਂਦਾ, ਮਾੜੀ ਮੋਟੀ ਮਾੜੀ ਮੋਟੀ ਕਸਰ।
ਕੋਈ ਨਹੀਂ ਕੋਈ ਨਹੀਂ, ਮੋਲ ਲਾ ਮੋਲ ਤੇ ਇੱਥੋਂ ਵੀ ਵੱਧ ਲੱਗ ਗਿਆ, ਇੱਥੋਂ ਵੀ ਵੱਧ ਲੱਗ ਗਿਆ। ਉਹ ਬਸ ਇੱਥੇ ਤਾਂ ਹੱਕਾਂ ਦੀ ਦੇਰ ਆ ਥੱਲੇ, ਹਾਂ ਇੱਥੋਂ ਵੀ ਵੱਧ ਲੱਗ ਗਿਆ।
ਓਏ ਲਾਗੀ ਜਾਣ ਦੇ ਵਿੱਚ ਟਪਾਰਾਂ ਮਾਰਨ ਵਾਲੇ ਵੀ ਹੁੰਦੇ ਨੇ, ਓਏ ਟਪਾਰਾਂ ਵਾਲੇ ਵੀ ਹੁੰਦੇ ਨੇ ਵਿੱਚ, ਮੌਕਾ ਸਾਂਭ ਲੈ,
ਹਾਂ ਇੱਥੋਂ ਹੱਕ ਦੇ ਨਾ ਉਹ ਫਾਰਮ ਵਿੱਚ ਜਾ ਵੜਨੀ ਆ, ਇੱਥੋਂ ਵੀ ਵੱਧ ਫਿਰ ਉਹੀ ਤੈਨੂੰ ਵੀ ਪਤਾ ਵਾ। ਹਾਂ ਉਹ ਆ ਸੜੀਆ ਜੀ ਬੱਕਰੀਆਂ ਤੇ ਕੀ ਲਾ ਕੇ ਗਿਆ ਤੈਨੂੰ ਪਤਾ ਨਾ? ਸਵੇਰੇ ਉਹੀ ਬੰਦੇ ਲਾਏ ਨੇ ਪੈਸੇ।
ਬੋਲਣੇ ਨਹੀਂ ਦਿੰਦਾ ਕਿਸੇ ਨੂੰ।
ਮੈਂ ਬੋਲਣਾ ਸੁਣੇਗਾ ਤਾਂ ਹੀ ਤੂੰ ਤੂੰ ਕਹਿੰਦਾ ਹੁਣ ਵੱਧ ਲਾ ਤੇ
ਪਤੰਦਰਾ ਹੱਦ ਲਾਤੀ, ਪੰਜਾਬ ਚ ਆ ਕੇ ਸਟਾਰ ਬਣ ਗਿਆ,
ਦੱਸ।
ਪਾਲੀਆਂ ਦਾ ਪ੍ਰਧਾਨ ਬਣਿਆ ਫਿਰਦਾ ਅੱਜ, ਕਮਾਲ ਕਰਤੀ ਬੰਦੇ ਨੇ।
ਹਾਂ ਜਦ ਤੇਰੇ ਕੋਲ ਖਰੀਦਦਾ ਉਦੋਂ ਤਾਂ ਫਿਰ ਕਹਿੰਦਾ ਨਹੀਂ ਤੂੰ ਇੰਨੇ ਪੈਸੇ ਕਿਉਂ ਲਾਇਆ।
ਮੈਂ ਕਿੱਥੇ ਦਿੱਤੀਆਂ ਨੇ, ਮੈਥੋਂ ਤਾਂ ਤਾਂ ਲਈਆਂ ਹੀ ਨਹੀਂ।
ਇੱਕ ਮਿੰਟ, ਫਿਰ ਫਿਰ ਤੇਰੇ ਵਰਗੇ ਆ ਤੋਂ ਹੀ ਖਰੀਦਦੇ ਆ।
ਬਣਾ ਤਾਂ ਮੈਂ ਦਿੰਦਾ ਕਿਸੇ ਥੜੇ ਤੇ ਤਾਂ ਖੜੇ।
ਸੋਹਣਾ ਵਾਲੀ ਹੈ ਬਾਈ, ਸੋਹਣਾ ਵਾਲੀ ਹੈ। ਤੈਨੂੰ ਉਦੋਂ ਹੀ ਸਭ ਤੋਂ ਪਹਿਲੇ ਤਾਂ ਤੈਂ ਇਹੀ ਫੜੀ ਸੀ।
ਦੇ ਦੇ ਬੱਕਰੀ, ਦੇ ਦੇ ਬੱਕਰੀ, ਦੇ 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 ਦੇ।
ਬਾਈ ਸਹੀ ਲਾਊਗਾ ਦੇ ਦੇਵਾਂਗੇ ਅਸੀਂ, ਦੇ ਦਾਂਗੇ ਆਪਾਂ। ਕਿਹੜੇ ਹੁਣ ਬੱਕਰੀਆਂ ਵੇਚਣੇ ਖਾਤਰ ਆਇਆ, ਮੇਰੇ ਗੱਲ ਸੁਣ, ਵੇਚਣੇ ਖਾਤਰ ਆਇਆ।
ਮੰਨ ਜਾ, ਬਹੁਤ ਰੁਪਈਏ ਨੇ। ਉਹ ਸਰਦਾਰ ਦੀ ਇੱਜ਼ਤ ਕਰ, ਉਹਨੇ ਘਰੇ ਰੱਖਣੀ, ਇੱਕ ਅੱਧੀ ਵਪਾਰੀ ਨਹੀਂ ਹੈਗਾ
ਓਹੋ ਓਏ
ਵਪਾਰੀ ਤਾਂ ਨਹੀਂ
ਵੀ ਗਾਹਾਂ ਵੇਚੂਗਾ ਵਿਚਾਰਾ।
ਮੇਰੇ ਗੱਲ ਸੁਣ, ਮੇਰੇ ਇਹ ਵੀ ਗੱਲ ਸੁਣ ਲਾ, ਅਸੀਂ ਵੀ ਲੈ ਕੇ ਆਂਦੇ ਨੇ, ਸਾਨੂੰ ਅਗਰ ਰੋਟੀ ਦਿੰਦੇ ਹੁੰਦੇ ਨਾ, ਅਸੀਂ ਸਵੇਰ ਦਾ ਹੀ ਫੜਾ ਦਿੰਦੇ ਇਹਨਾਂ ਨੂੰ। ਇਹਨਾਂ ਨੇ ਵੀ ਦੇਖ ਲਏ ਮੇਲੇ ਦਸ ਗੜੀ ਆਇਆ, ਇਹਨਾਂ ਨੂੰ ਵੀ ਪਤਾ ਵਾ ਚੀਜ਼ਾਂ ਤੇ ਕੀ ਚੀਜ਼ ਨੇ ਇਹ, ਐ ਨਹੀਂ ਆ, ਹੈ ਕਿ ਨਹੀਂ?
ਤੂੰ ਚੱਲ ਰੋਟੀ ਤਾਂ ਪਰਮਾਤਮਾ ਨੇ ਰਜਾਉਣੀ ਆਪਾਂ, ਜੇ ਤੈਨੂੰ ਦੋ ਰੁਪਈਏ ਬਣਦੇ ਨੇ ਦੇ ਦੇ, ਨਹੀਂ ਬਣਦੇ ਭਾਈ ਨਾ ਦੇ, ਤੇਰੀ ਗੱਲਬਾਤ
ਹਾਂ, ਅਗਰ ਬਣਦੇ ਹੁੰਦੇ ਤਾਂ ਆਪਾਂ ਦੇ ਨਹੀਂ ਦਿੰਦੇ। ਹਾਂ, ਉਹ ਵੀ ਉਹਦਾ ਦੱਸ ਲਾ ਦੂੰ ਹੈ।
ਉਹ ਉਹ ਤਾਂ ਫਿਰ ਕਰ ਲਿਆ ਉਹਦਾ। ਉਹ ਪੈਂਤੀ ਲੈ ਲੈ, ਛੱਤੀ ਲੈ ਲੈ, ਸੈਂਤੀ ਲੈ ਲੈ।
ਲੈ ਛੱਤੀ ਹਜ਼ਾਰ ਅੱਧ ਤੋਂ ਅੱਧ ਦਾ ਅੱਧ ਲਾਉਂਦਾ ਹੈ।
और यार ਚਲੋ ਯਾਰ।
ਲਾਣੇ ਜਰਾ ਖਰਚਾ ਦੋ ਮਿੰਟ, ਖਾੜਾ ਨਾ ਪੱਟ, ਸਾਈ ਕੱਢੀ ਬਾਈ ਓਏ।
ਛੱਤੀ ਹਜ਼ਾਰ ਦੀ ਬੱਕਰੀ ਆ, ਇਸ ਤੋਂ ਕੰਮ ਹੀ ਆ ਬੱਕਰੀਆਂ ਦੇ ਚਾਲੀ ਚਾਲੀ ਹਜ਼ਾਰ ਨੂੰ।
ਓਏ ਖਰਚਾ ਦਾ ਬੌਲਾ ਜਾ ਵੀ ਬੋਲੀ ਜਾਂਦਾ।
ਉਹ ਬੋਲਦਾ ਨਹੀਂ, ਉਹ ਕਹਿੰਦਾ ਨਾ।
ਪਰਲੀ ਦੀ ਮੈਂ ਪਰਲੀ ਦੀ ਦਵਾਉਂਦਾ
मतलब ज्यादा कहने वाला बात नहीं है तो वो है।
ਪਹਿਲਾਂ ਤਾਂ ਇਹਦਾ ਕਰਾਂਗੇ।
ਇਹਦਾ ਲੈ ਫੜਾ ਉਹ
ਹਾਂ ਉਹ ਰਮਜਾਨ ਗੱਲ ਸੁਣ, ਸੋਟੀ ਫੇਰ ਕਮਾਈ ਦੇਣੀ ਹੈ ਦੇਈ, ਨਹੀਂ ਦੇਣੀ ਜਮੀ ਨਾ ਦੇ, ਤੇਰਾ ਮਾਲ ਹੈ।
ਹਾਂਜੀ ਹਾਂਜੀ, ਲੈ ਲੈ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਦੱਸ, ਕੋਈ ਨਹੀਂ, ਦੇ ਦਾਂਗੇ ਚਾਚਾ। ਪਹਿਲੇ ਜਾਇਜ਼ ਦੱਸੇ।
ਪੈਂਤੀ ਲਾਇਆ ਉਹਨਾਂ ਨੇ ਮੇਰੇ ਬਿਨਾਂ ਪੁੱਛ, ਪਹਿਲੇ ਹੀ ਕਰੀ ਖੜੇ ਹੋ ਹੈ।
ਹਾਂਜੀ ਹਾਂਜੀ ਹਾਂਜੀ, ਦੱਸ। ਹਾਂ
ਬਸ ਛੱਤੀ ਹਜ਼ਾਰ ਦੀ ਵੇਚਤੀ, ਚੁੱਪ ਕਰ ਜਾ, ਚੁੱਪ।
ਬਸ ਲੈ
ਥੱਪੜੇ ਨਾ ਖਾ ਲਈ, ਕੁੜਕਾ ਹੀ ਵੱਢ ਲੂੰ ਗਲ ਚ।
ਹਾਂਜੀ।
ਲੈ ਹੋ ਗਿਆ ਸੌਦਾ, ਹੁਣ ਨੂੰ ਦੱਸ ਕਿੱਡੀ ਕੁ ਗੱਲ ਸੀ।
ਛੱਤੀ
ਓਏ ਟੱਟੂ ਜਾਂ ਮੜੀ ਗੱਲ ਪਿੱਛੇ ਅੜਿਆ ਖੜਾ ਹੈ।
ਉਹ ਚਾਚਾ ਹੁਣ ਤੈਨੂੰ ਪਤਾ
ਓ
ਲੈ ਫੜ।
ਰੋਟੀ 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 ਦਿੰਦਾ
ਤੂੰ ਮਰਾ ਮਰ ਜਾ, ਕੁੜੀ ਦਾ ਲਾਉਣੇ
ਬਸ ਹੋ ਗਿਆ।
ਹੋਗਾ, ਆਪਾਂ ਦੇ ਆਪਾਂ ਨਹੀਂ ਦੇਵਾਂਗੇ
ਦੀ ਤਾਂ ਹੋਇਆ ਪੂਰੇ ਨਾ ਬੋਲ ਥੱਪੜੇ ਮਰੂ ਮੈਂ ਦੋ ਸਾਲ ਦਾ ਪਾਗਲ ਜੇ ਤੇ
ਆ ਜਾ, ਚਲੋ ਆ ਜਾ।
ਯਾਰ।
ਉਹ
ਮੇਮਣਾ ਕਰਦੇ
ਬੱਕਰੀਆਂ ਨਹੀਂ ਵੇਚਣ ਦਿੰਦਾ
ਲੈ ਮੇਵਣਾ ਕੱਢ, ਪੈਸੇ ਕਿਨਾ।
ਹੋਏ, ਮੇਮਣਾ ਕਰਦੇ ਹੋਏ ਛੋਟੇ,
ਓ ਜੱਗੀ ਕਿਨਾ ਪੈਸੇ
ਨਾ ਬੱਕਰੀ ਵੇਚਣ ਦੇ ਵੇ ਇਹ
ਮੇਮਣਾ ਕਰਦੇ।
ਮਿਲ ਜੂ ਮੇਮਣਾ ਕਿਤੇ ਨਹੀਂ ਚੋਰ ਤੂੰ।
ਕੋਈ ਨਹੀਂ ਪਹਿਲੀ ਹੋਇਆ ਬਾਈ।
ਨਹੀਂ ਉਹ ਗੱਲ ਨਹੀਂ, ਨਹੀਂ ਤੇ ਲਿਖਾਏਗਾ।
ਓ ਬਾਈ ਖਰਚਾ ਤੂੰ ਦਾ ਵੀ ਨਿਬੇੜਾ,
ਕੋਈ ਦਾ ਨਿਬੇੜ ਦੇ।
ਨਿਬੇੜਾ ਹੋ ਗਿਆ ਬਸ।
ਚਲੋ ਜੀ,
ਇਹ ਤੀਹ ਤੇ ਛੇ ਦਾ, ਹਾਂ ਛੱਤੀ ਹਜ਼ਾਰ
ਛੱਤੀ ਦਾ ਜੀ।
ਦੇਖੇ ਜਦੋਂ ਬੁੱਕ ਲੈ ਯਾਰ,
ਹੈ। ਹੋ ਯਾਰ ਫਿਰ ਹੋਰ ਕੀ ਹੁੰਦਾ ਹੁੰਦਾ, ਐ ਹੁੰਦਾ
ਪਰ ਉਧਰ ਕੇ ਦੇਖੀ ਮਾਲ, ਦੇਖੀ ਮਾਲ ਲਾ ਤਾਂ ਨਿਕਲੇ ਤੇਰੀ ਤਾਂ
ਦੇਖ ਲਾ, ਦੇਖੀਆਂ ਦਾ ਧਾਰਾ ਮਾਰ ਕੇ।
ਹੈ।
ਕਈ ਵੇਲੇ ਹੋਰ
ਪੜਾਕਿਆਂ ਪਿੱਛੇ ਤਾਂ ਗੋਲੀ ਨਾਲ ਮਾਰਨ ਨੂੰ ਫਿਰਦੇ ਨੇ ਵਿੱਚ,
ਲਾ ਦੇ ਵੀਰੇ, ਥੋੜਾ ਜਿਹਾ ਹੋਰ ਚੁਗਾਲਾ ਚੁਗਾ ਦੇ ਬੱਚੇ ਨੂੰ, ਕੋਈ ਨਹੀਂ, ਥੋੜਾ ਜਿਹਾ ਹੋਰ ਚੁਗਾ ਲਾ।
ਮਾਰ ਕੇ ਵੀ ਦਿਖਾਉਣ ਫਿਰ ਮੈਨੂੰ।
ਉਹ ਪੱਟ ਲੈ ਕੇ ਕੱਢ ਕੇ।
ਆ ਬਾਈ ਪੱਠ ਜਾਓ, ਉਹੀ ਪੱਠ ਸੁਣਿਆ ਇਹਨੂੰ। ਆਲੇ ਨਾਲ ਧੋਖਾਬਾਜ਼ੀ ਨਹੀਂ ਕਰਨੀ ਗਰੀਬ ਬੰਦੇ ਨਾਲ।
ਔਰ ਉਹੀ ਤਾਂ ਗੱਲ ਹੈ ਨਾ, ਚੀਜ਼ ਤਾਂ ਵੀ ਪਹਿਲੇ ਦੇਖ ਲਾ, ਨਾਲ ਪੱਠ ਵੀ ਦੇਖ ਲਾ ਆਪਾਂ, ਇਹ ਨਹੀਂ ਤਾਂ
ਓ ਬਾਈ ਓਏ ਆੜੀ
ਹਾਂਜੀ,
ਬੱਚਾ ਹੋ ਨਾ ਤੇ ਜਾਂ ਕੋਈ ਸੂਈ ਹੋ।
ਗੱਲ ਸੁਣ ਲਓ ਮਾੜੀ ਜੀ, ਉਹ ਬੂਈ ਬੋਲੀ ਜਾਂਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਉਧਰ ਗੱਲ ਕਰਦੇ ਚਾਚਾ, ਤੂੰ ਉਧਰ ਕਰ।
ਇਹਨੂੰ ਲਾਈ ਮਰ ਜਾ ਥੱਲੇ, ਤੈਨੂੰ ਮੈਂ ਕੋਈ ਗੱਲ ਪੱਲੇ ਪਾਉਂਗਾ।
ਲਾ ਦੇ,
ਅਣਜਾਣ ਬੰਦੇ ਦੇ ਗੱਲ ਪੱਲੇ ਪਾਉਣੀ ਚਾਹੀਦੀ ਐ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਆਪੇ ਬਿਨਾ।
ਹੋਵੇ ਯਾਰ।
ਚਿੱਟੀ ਹੈ, ਚਿੱਟੀ ਹੈ, ਬ- ਬੱਚੇ ਦੀ ਚਿੱਟੀ ਹੈ ਬਾਈ,
ਕੀ ਆ?
ਓ ਬਾਈ ਐਸੇ ਦੀ ਆ ਇਹ।
ਬੱਕਰੀ ਦੀ ਖੱਟੀ ਹੈ, ਕੁਆਲਿਟੀ
ਹਾਂਜੀ ਹਾਂਜੀ ਹਾਂਜੀ
ਲੈ ਛੱਡ ਗੱਲ, ਇਹ ਤਾਂ ਲੈ ਲਈ ਨੇ ਹੇਜ ਲਈ। ਤੈਨੂੰ ਗੱਲ ਸਮਝਾਉਣਾ, ਬੱਕਰੀ ਵੇਚੀ ਏ ਇਹਨੇ, ਬੱਕਰੀ ਲਈ ਆ ਤੈਂ, ਆ ਪੈਂਦੀ ਆ ਅੱਗ,
ਹਾਂਜੀ ਹਾਂਜੀ।
ਬਿਲਕੁਲ।
ਕਿਤੇ ਊਈਂ ਨਾ ਦੁੱਧ ਦੀ ਕਰਾ ਦੀ ਜੱਗ।
ਨਹੀਂ, ਮੈਂ ਵਹੀ ਨਹੀਂ ਨਹੀਂ ਹਿਸਾਬ ਦੇ ਤਾਈ ਮੈਂ ਕਿਹਾ ਹਿਸਾਬ ਤੋਂ ਚੁਗਾਏ
ਨਹੀਂ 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 ਨਹੀਂ।
ਹਾਂ, ਮੇਰੀ ਗੱਲ ਸਮਝ ਲੈ,
ਅਸੀਂ ਦੋ ਵਾਰੀ।
ਹਾਂਜੀ ਹਾਂ।
ਖਾਲੀ ਥਣਾਂ ਤੇ ਪਾਲੀ ਮੇਮਣਾ ਸਾਰਾ ਚੋ ਦਿਆ ਕਰੀ,
ਹਾਂ,
ਠੀਕ ਜੀ।
ਕਿਤੇ ਊਈਂ ਲਾਲਚੀ ਬਣ ਜੇ ਚੁੰਗਲ ਦਾ ਚੁੰਗ। ਅੱਜ ਕੱਲ ਦਾ ਦੁੱਧ ਨਹੀਂ ਮੇਮਣੇ ਨੂੰ ਲੱਗਦਾ।
ਠੀਕ ਜੀ।
ਉਹ ਬੈਠਾ ਕੁਲਦੀਪ, ਉਹ ਡਾਕਟਰ ਖੜਾ ਸਭ ਤੋਂ ਸਿਆਣਾ।
ਠੀਕ ਜੀ।
ਖਾਲੀ ਕਰਕੇ ਥਣ ਧੋ ਕੇ ਸ਼ਾਮ ਨੂੰ ਮੇਮਣਾ ਛੱਡਿਆ ਕਰੀ, ਚੰਗਾ ਕੇ ਪਰਾਂ ਵਾੜਤਾ, ਤੜਕੇ ਚੋ ਕੇ ਫੇਰ ਛੱਡਤਾ।
ਹਾਂਜੀ ਹਾਂਜੀ। ਠੀਕ ਜੀ। ਠੀਕ ਜੀ। ਠੀਕ ਜੀ।
ਮੇਮਣੇ ਜੋਗਾ ਤਾਂ ਤੁਪਕਾ ਆਪੇ ਲਾ ਲੂਗੀ।
ਠੀਕ ਜੀ।
ਨਾ ਨਾ ਕੱਲੀ ਮੇਮਣੇ ਲਾ ਲੂ, ਪੱਲੇ ਵਾਲੀ ਬੱਕਰੀ ਐ। ਕਿਉਂ ਮੈਂ ਤੈਨੂੰ ਅਣਜਾਣ ਬੰਦੇ ਨੂੰ, ਜੇ ਹੁੰਦਾ ਸਿਆਲ
ਇਹ ਕੱਲ ਸੂਈ ਹੈ ਯਾਰ, ਕੱਲ ਤੋਂ ਕੱਲ ਤੋਂ ਸੂਈ ਹੈ।
ਹਾਂਜੀ।
ਜਿੰਨਾ ਮਰਜ਼ੀ ਚੁੰਗੀ ਜਾਂਦਾ, ਫੇਰ ਬੱਚਾ ਮਾਰ ਨਹੀਂ ਖਾਂਦਾ।
ਠੀਕ।
ਹਾਂ ਵੀਰੇ, ਹਜ਼ਾਰ ਹਜ਼ਾਰ ਅਸੀਂ ਕਦੀ ਪਾਇਆ ਨਹੀਂ ਇਹ ਆਹ ਦੇ ਨੀਰਾ ਖਾਂਦਾ
ਗਰੀਬ ਆਦਮੀ ਤਾਂ ਪੈਸੇ ਲਾਏ ਨੇ, ਕਿਤੇ ਮੇਮਣਾ ਮਾਰ ਬੈਠੇ।
ਨਹੀਂ ਜੀ, ਨਹੀਂ ਨਹੀਂ।
ਹਾਂ, ਮੇਮਣਾ ਨਾ ਮਾਰ ਬੈਠੀ
ਚੋਕਰ ਛਿਲਕੇ। ਹਾਂ, ਬਸ ਤੁਸੀਂ ਗਿਜਾਓਗੇ ਤਾਂ ਗਿਜਾਓਗਾ, ਅਸੀਂ ਕਦੀ ਪਾਇਆ ਨਹੀਂ ਅੱਜ ਤੈਨੂੰ ਐਵੇਂ ਦੱਸ।
ਜਾਂ।